ਸਤਿਨਾਮ ਸਤਿਨਾਮ ਜੀਓ। ਗਗਨ ਦਮਾਮਾ ਬਾਜਿਓ, ਪਰਿਓ ਨਿਸਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂੰ ਨਾ ਦੇਖੇ। ਬਹੁਤ ਜਨਮ ਬਿਛੁਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ ਹਰੀਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੇ, ਬਿਘਨ ਨ ਲਾਗੇ ਕੋਏ। ਧੰਨ ਧੰਨ ਸਤਿਗੁਰੂ ਗਰੀਬਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟਿ ਕੋਟਿ ਪ੍ਰਣਾਮ। ਮਹਾਨ ਪਾਵਨ ਸਥਾਨ ਡੇਰਾ ਸ਼੍ਰੀ 100 ਸੰਤ ਸਰਵਣ ਦਾਸ ਜੀ ਸੱਚਖੰਡ ਬੱਲਾ, ਬ੍ਰਹਮ ਗਿਆਨੀ ਤਤਵੇਤੇ ਮਹਾਂਪੁਰਖਾਂ ਦਾ ਕੇਂਦਰ ਔਰ ਪਾਵਨ ਸਥਾਨ ਵਿਖੇ ਮਹਾਰਾਜ ਜੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਪਾਵਨ ਸਰਪ੍ਰਸਤੀ ਦੇ ਹੇਠ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਪੁਰਬ ਬਹੁਤ ਹੀ ਸ਼ਰਧਾ ਤੇ ਸਤਿਕਾਰ ਮਨਾਇਆ ਜਾ ਰਿਹਾ ਹੈ। ਕਥਨ ਹੈ, ਜਨਨੀ ਜਨੈ ਤੋ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਖਰੀ ਕਾਹੇ ਗਵਾਵੇ ਨੂਰ। ਮਹਾਰਾਜ ਜੀ ਨੇ ਵੀ ਆਖਿਆ, ਮਹਾਰਾਜ ਜੀ ਕਹਿੰਦੇ, ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। ਜਿਸ ਪ੍ਰਕਾਰ ਆਪ ਜੀ ਨੂੰ ਸਤਿਕਾਰਯੋਗ ਵੀਰ ਦਵਿੰਦਰ ਦਾਸ ਜੀ ਨੇ ਦੱਸਿਆ, ਮਹਾਰਾਜ ਜੀ ਦੇ ਜੀਵਨ ਦੇ ਪਰਥਾਏ, ਇਹ ਸਾਡੇ ਚੰਗੇ ਭਾਗ ਹੈ ਕਿ ਸਾਨੂੰ ਉਹਨਾਂ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਹੋਈ ਹੈ।
ਹਰ ਗੱਲੋਂ ਸੰਪੂਰਨ, ਹਰ ਇੱਕ ਦਾ ਬਹੁਤ ਹੀ ਚੰਗੀ ਤਰ੍ਹਾਂ ਖਿਆਲ, ਪ੍ਰੇਮ ਕਰਨ ਵਾਲੇ ਉਹ ਮਹਾਂਪੁਰਖ ਤੇ ਹਰ ਇੱਕ ਨੂੰ ਪਰਮੇਸ਼ਵਰ ਦੀ ਬਾਣੀ ਦੇ ਨਾਲ, ਗੁਰਮਤਿ ਦੇ ਨਾਲ ਜੋੜਨ ਵਾਲੇ, ਗੁਰਮਤਿ ਦੇ ਧਨੀ, ਕੀਰਤਨ ਦੇ ਧਨੀ, ਰਹਿਣੀ ਬਹਿਣੀ ਦੇ ਪੱਕੇ ਮਹਾਂਪੁਰਖ। ਤੇ ਉਹਨਾਂ ਦਾ ਆਸ਼ਾ ਹੁੰਦਾ ਸੀ ਕਿ ਹਰ ਇੱਕ ਪ੍ਰਾਣੀ ਜਿਹੜਾ ਉਹ ਗੁਰਮਤਿ ਦੇ ਨਾਲ ਜੁੜੇ। ਆਪ ਮਹਾਂਪੁਰਖ ਗੁਰਮਤਿ ਦੀ ਜਿਹੜੀ ਵਿੱਦਿਆ ਹੈ, ਅਸੀਂ ਵੀ ਬਾਲ ਰੂਪ ਵਿੱਚ ਸਨ। ਸਤਿਕਾਰਯੋਗ ਸ਼੍ਰੀ ਮਨਦੀਪ ਦਾਸ ਜੀ ਬੈਠੇ ਨੇ, ਧਰਮਚੰਦ ਜੀ, ਕਰਮਚੰਦ ਜੀ, ਇਹਨਾਂ ਸਾਰਿਆਂ ਨੇ ਮਹਾਂਪੁਰਖਾਂ ਦੇ ਪਾਸੋਂ ਆਪ ਜਿਹੜੀ ਗੁਰਮਤਿ ਦੀ ਵਿੱਦਿਆ ਹੈ, ਬਾਣੀ ਦੀ ਸੰਥਿਆ ਹੈ, ਉਹਨਾਂ ਮਹਾਂਪੁਰਖਾਂ ਕੋਲੋਂ ਪ੍ਰਾਪਤ ਕੀਤੀ। ਤੇ ਸਤਿਕਾਰਯੋਗ ਸਾਧ ਸੰਗਤ ਜੀ, ਜਿਹਦਾ ਗੁਰੂ ਤਕੜਾ ਹੋਵੇ, ਉਹਦੇ ਕੋਲੋਂ ਵਿੱਦਿਆ ਵੀ ਤਕੜੀ ਮਿਲਦੀ ਹੈ, ਤਾਂ ਵਿੱਦਿਆ ਵੀ ਐਸੀ ਹੁੰਦੀ ਹੈ ਕਿ ਵੀ ਸੰਸਾਰ ਵਿੱਚ ਕੋਈ ਉਸ ਵਿੱਦਿਆ ਨੂੰ ਚੈਲੰਜ ਨਹੀਂ ਕਰ ਸਕਦਾ। ਤੇ ਆਪ ਮਹਾਂਪੁਰਖਾਂ ਦਾ ਜੀਵਨ ਬਹੁਤ ਉੱਚਾ ਸੁੱਚਾ ਜੀਵਨ ਸੀ ਤੇ ਹਮੇਸ਼ਾ ਕੌਮ ਦੀ ਔਰ ਬੱਚਿਆਂ ਦੀ ਤਰੱਕੀ ਵੱਲ ਬਹੁਤ ਖਾਸਾ ਧਿਆਨ ਦਿਆ ਕਰਦੇ ਸਨ ਤੇ ਹਰ ਇੱਕ ਨੂੰ ਪ੍ਰੇਮ ਕਰਨ ਵਾਲੇ ਉਹ ਮਹਾਂਪੁਰਖ। ਤੇ ਸਤਿਕਾਰਯੋਗ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ, ਭਾਈ ਰੱਬ ਦੇ ਪਿਆਰਿਆਂ ਦਾ ਆਉਣਾ ਵੀ ਸਫਲਾ ਤੇ ਰੱਬ ਦੇ ਪਿਆਰਿਆਂ ਦਾ ਇਸ ਸੰਸਾਰ ਤੋਂ ਜਾਣਾ ਵੀ ਸਫਲਾ ਹੈ। ਇਸ ਲਈ ਗੁਰਪੁਰਖਾਂ ਨੇ ਆਖਿਆ, ਜੀਵਤ ਮੁਕੰਦੇ ਮਰਤ ਮੁਕੰਦੇ, ਤਾ ਕੇ ਸੇਵਕ ਕੋ ਸਦਾ ਆਨੰਦੇ। ਭਾਵੇਂ ਕਿ ਅੱਜ ਉਹ ਸਰੀਰ ਕਰਕੇ ਸਾਡੇ ਵਿੱਚ ਨਹੀਂ, ਲੇਕਿਨ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਜਿਨ੍ਹਾਂ ਨੇ ਉਹਨਾਂ ਦੀ ਗੋਦ ਦਾ ਨਿੱਘ ਮਾਣਿਆ ਹੈ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਲਈ ਉਹਨਾਂ ਮਹਾਂਪੁਰਖਾਂ ਦਾ ਸੰਸਾਰ ਵਿੱਚੋਂ ਜਾਣਾ ਕਿਤਨਾ ਘਾਟੇ ਹੈ। ਤੇ ਲੇਕਿਨ ਉਹਨਾਂ ਨੇ ਗੁਰੂਆਂ ਦੇ ਆਸ਼ੇ ਦੇ ਅਨੁਸਾਰ ਆਪਣੇ ਜੀਵਨ ਦਾ ਇੱਕ ਇੱਕ ਸਵਾਸ ਜੀਵਿਆ, ਗੁਰੂਆਂ ਨੂੰ ਪ੍ਰੇਮ ਕੀਤਾ। ਤੇ ਮਹਾਰਾਜ ਜੀ ਕਹਿੰਦੇ, ਪ੍ਰੇਮ ਵੀ ਐਸਾ ਕੀਤਾ, ਆਪਣਾ ਤਨ, ਆਪਣਾ ਮਨ, ਆਪਣਾ ਧਨ, ਸਾਰਾ ਕੁਝ ਫਿਰ ਉਹਨਾਂ ਨੇ ਆਪਣੇ ਗੁਰੂਆਂ ਤੋਂ ਵਾਰਿਆ ਹੈ। ਸੋ ਅੱਜ ਉਹਨਾਂ ਮਹਾਂਪੁਰਖਾਂ ਨੂੰ ਆਪਾਂ ਯਾਦ ਕਰ ਰਹੇ ਹਾਂ, ਸਤਿਗੁਰ ਜੀ ਰਹਿਮਤ ਕਰਨ, ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਲਈਏ ਤੇ ਉਹਨਾਂ ਦੀ ਕਿਰਪਾ ਸਦਕਾ ਸਾਡਾ ਉਹਨਾਂ ਦਾ ਇੱਕ ਤਿਲ ਮਾਤਰ ਵੀ ਜੋ ਉਹਨਾਂ ਦਾ ਉਪਦੇਸ਼ ਹੈ, ਉਹ ਸਾਡੇ ਜੀਵਨ ਵਿੱਚ ਵਸ ਜਾਵੇ ਤਾਂ ਸਾਡਾ ਜੀਵਨ ਸਫਲਾ ਹੋ ਸਕਦਾ ਹੈ। ਸੋ ਆਓ, ਜਿੱਥੇ ਸਰੀਰ ਕਰਕੇ ਮਹਾਂਪੁਰਖਾਂ ਦੇ ਚਰਨਾਂ ਵਿੱਚ, ਗੁਰੂਆਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹਾਂ, ਆਓ ਮਨ ਕਰਕੇ ਵੀ ਉਹਨਾਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਨਮਸਕਾਰਾ ਕਰੀਏ, ਸਤਿਗੁਰੂ ਜੀ ਦੀ ਬਾਣੀ ਦੇ ਨਾਲ ਜੁੜੀਏ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਬਾਂਧਿਓ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਬਾਂਧਿਓ ਤੇਰੋ ਜਨ।
ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਬਾਂਧਿਓ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਗੁਣ, ਛੁਟਬੋ ਕਵਨ ਗੁਣ। ਕਹਿ ਰਵਿਦਾਸ ਛੁਟਬੋ ਕਵਨ ਗੁਣ, ਛੁਟਬੋ ਕਵਨ ਗੁਣ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਬਾਂਧਿਓ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਬਾਂਧਿਓ ਤੇਰੋ ਜਨ। ਕਹਾਂ ਪਇਓ ਜੋ ਤਨ ਭਇਓ ਛਿਨ ਛਿਨ, ਤਨ ਭਇਓ ਛਿਨ ਛਿਨ। ਕਹਾਂ ਪਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤਉ ਡਰਪੈ ਤੇਰੋ ਜਨ। ਪ੍ਰੇਮ ਜਾਏ ਤਉ ਡਰਪੈ ਤੇਰੋ ਜਨ। ਸੰਪਤ ਬਿਪਤ ਪਟਲ ਮਾਇਆ ਧਨ, ਪਟਲ ਮਾਇਆ ਧਨ, ਤਾ ਮੈ ਮਗਨ ਹੋਤ ਨ ਤੇਰੋ ਜਨ, ਤਾ ਮੈ ਮਗਨ ਹੋਤ ਨ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਬਾਂਧਿਓ ਤੇਰੋ ਜਨ।
ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ 16ਵੇਂ ਸ਼ਹੀਦੀ ਦਿਹਾੜੇ ਤੇ ਅੱਜ ਦੇ ਇਸ ਪ੍ਰੋਗਰਾਮ ਦੀ ਸਰਪ੍ਰਸਤੀ ਕਰਨ ਵਾਸਤੇ ਔਰ ਆਪ ਸਭ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰਨ ਵਾਸਤੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸ੍ਰੀ ਗੁਰੂ ਰਵਿਦਾਸ ਸਤਸੰਗ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਹਾਰਾਜ ਜੀ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣ ਦਾਸ
ਜੈ। ਕੀ ਜੈ। ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਹਰੀਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗਰੀਬਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ
ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਬੋਲੇ ਸੋ ਨਿਰਭੈ।
ਅਮਰ ਹੈ। ਅਮਰ ਹੈ।
ਸੂਰਮਾ ਸੰਤ ਸਿਪਾਹੀ ਸੀ। ਉੱਥੇ ਉਹਨਾਂ ਨੇ ਗੁਰੂ ਚਰਨਾਂ ਦੀਆਂ ਸੇਵਾਵਾਂ ਇੰਨੇ ਬਾਕਮਾਲ ਨਿਭਾਈਆਂ ਨੇ, ਜਿਸ ਕਰਕੇ ਉਹਨਾਂ ਨੂੰ ਦੁਨੀਆ ਦੇ ਵਿੱਚ ਅੱਜ ਮਾਣ ਔਰ ਇਹ ਸਥਾਨ ਮਿਲਿਆ ਹੈ। ਗੁਰੂ ਰਵਿਦਾਸ ਜੀ ਮਹਾਰਾਜ ਬਾਣੀ ਵਿੱਚ ਸਮਝਾਉਣਾ ਕਰਦੇ ਨੇ, ਰਵਿਦਾਸ ਸੋਈ
ਦਾ ਜ਼ਿੰਦਗੀ ਦਾ ਸਹਾਰਾ ਏ, ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਇਸ ਨਾਮ ਦੇ ਸਦਕਾ ਹੀ, ਨਾਮ ਦੇ ਸਦਕਾ ਹੀ, ਇਸ ਨਾਮ ਦੇ ਸਦਕਾ ਹੀ, ਨਾਮ ਦੇ ਸਦਕਾ ਹੀ ਜਮ ਤੋਂ ਛੁਟਕਾਰਾ ਏ, ਜਮ ਤੋਂ ਛੁਟਕਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ।
ਸਤਨਾਮ ਬਰਾਬਰ ਜੀ ਦੁਨੀਆ ਵਿੱਚ ਚੀਜ਼ ਨਹੀਂ, ਉਹਦਾ ਜੀਵਨ ਨਿਹਫਲ ਹੈ ਜਿਹਦੀ ਇਸ ਨਾਲ ਪ੍ਰੀਤ ਨਹੀਂ। ਸਤਨਾਮ ਬਰਾਬਰ ਜੀ ਦੁਨੀਆ ਵਿੱਚ ਚੀਜ਼ ਨਹੀਂ, ਉਹਦਾ ਜੀਵਨ ਨਿਹਫਲ ਹੈ ਜਿਹਦੀ ਇਸ ਨਾਲ ਪ੍ਰੀਤ ਨਹੀਂ। ਇਸ ਦਾਤ ਅਮੋਲਕ ਦਾ, ਦਾਤ ਅਮੋਲਕ ਦਾ ਸਤਿਗੁਰੂ ਹੀ ਭੰਡਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਸਤਿਗੁਰ ਦੀ ਬਾਣੀ ਦਾ ਸਭ ਘਟਾਂ ਚ ਵਾਸਾ ਏ। ਅੰਮ੍ਰਿਤ ਫਲ ਜੋ ਚੱਖਦਾ, ਉਹਦਾ ਸੱਚਖੰਡ ਵਾਸਾ ਏ। ਸਤਿਗੁਰ ਦੀ ਬਾਣੀ ਦਾ ਸਭ ਘਟਾਂ ਚ ਵਾਸਾ ਏ। ਅੰਮ੍ਰਿਤ ਫਲ ਜੋ ਚੱਖਦਾ, ਉਹਦਾ ਸੱਚਖੰਡ ਵਾਸਾ ਏ। ਐਸੀ ਕਿਰਪਾ ਕਰਦਾ ਜੋ, ਕਿਰਪਾ ਕਰਦਾ ਜੋ ਮੇਰਾ ਸਤਿਗੁਰ ਪਿਆਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਇਸ ਨਾਮ ਦੇ ਸਦਕਾ ਹੀ, ਨਾਮ ਦੇ ਸਦਕਾ ਹੀ ਜਮ ਤੋਂ ਛੁਟਕਾਰਾ ਏ, ਜਮ ਤੋਂ ਛੁਟਕਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਮੁੱਕਣ ਵਿੱਚ ਨਹੀਂ ਆਉਂਦਾ ਸਤਿਗੁਰ ਦਾ ਖਜ਼ਾਨਾ ਜੋ, ਇੱਕ ਨਾਮ ਹੀ ਜਪਦਾ ਸਤਿਗੁਰ ਦਾ ਦੀਵਾਨਾ ਜੋ।
ਮੁੱਕਣ ਵਿੱਚ ਨਹੀਂ ਆਉਂਦਾ ਸਤਿਗੁਰ ਦਾ ਖਜ਼ਾਨਾ ਜੋ, ਇੱਕ ਨਾਮ ਨੂੰ ਹੀ ਜਪਦਾ ਸਤਿਗੁਰ ਦਾ ਦੀਵਾਨਾ ਜੋ। ਦੁਨੀਆ ਦੇ ਤਖਤ ਉੱਤੇ, ਦੁਨੀਆ ਦੇ ਤਖਤ ਉੱਤੇ ਇਹ ਅਜਬ ਨਜ਼ਾਰਾ, ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ ਏ। ਸਤਿਗੁਰੂ ਹਰੀਦਾਸ ਜੀ ਨੇ ਐਸਾ ਕਰਮ ਕਮਾਇਆ ਏ, ਇਸ ਜਗਤ ਜਲੰਦੇ ਨੂੰ ਗੁਰ ਆਣ ਬਚਾਇਆ। ਸਤਿਗੁਰੂ ਹਰੀਦਾਸ ਜੀ ਨੇ ਐਸਾ ਕਰਮ ਕਮਾਇਆ ਏ, ਇਸ ਜਗਤ ਜਲੰਦੇ ਨੂੰ ਗੁਰ ਆਣ ਬਚਾਇਆ। ਰਾਮੇ ਜਿਹੇ ਬੰਦਿਆਂ ਲਈ, ਰਾਮੇ ਜਿਹੇ ਬੰਦਿਆਂ ਲਈ ਡੇਰਾ ਬੱਲਾ ਸਹਾਰਾ, ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ। ਇਸ ਨਾਮ ਦੇ ਸਦਕਾ ਹੀ, ਨਾਮ ਦੇ ਸਦਕਾ ਹੀ ਜਮ ਤੋਂ ਛੁਟਕਾਰਾ ਏ, ਜਮ ਤੋਂ ਛੁਟਕਾਰਾ ਏ। ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ, ਇੱਕ ਨਾਮ ਸਤਿਗੁਰਾਂ ਦਾ ਜ਼ਿੰਦਗੀ ਦਾ ਸਹਾਰਾ, ਜ਼ਿੰਦਗੀ ਦਾ ਸਹਾਰਾ, ਜ਼ਿੰਦਗੀ ਦਾ ਸਹਾਰਾ ਏ। ਜੈ ਗੁਰਦੇਵ। ਧੰਨ।